ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੈ?
ਵਧੀਆ ਬਾਪੂ ਜੀ, ਤੁਸੀਂ ਦੱਸੋ, ਠੀਕ ਹੋ?
ਠੀਕ ਹੈ, ਤੇ ਟੱਲੀ ਵਰਗੇ ਆ। ਅਸੀਂ ਤਾਂ ਭਾਈ ਵੋਟ ਨਹੀਂ ਪਾਉਂਦੇ ਪਾਰਟੀ ਇਹਨਾਂ ਨੂੰ ਤੇ ਨਾ ਪੈਣ ਦੇਈਏ।
ਕਿਹੜੀ ਕਿਹੜੀ ਪਾਰਟੀ ਨੂੰ ਨੀ ਪਾਉਂਦੇ?
ਇਹਨੂੰ ਬੀਜੇਪੀ ਨੂੰ ਨਹੀਂ ਪਾਉਂਦੇ। ਸਾਡੀ ਇਹਨਾਂ ਨਾਲ ਦੁਸ਼ਮਣ, ਸਾਡੇ ਕਿਸੇ ਨਾਲ ਦੁਸ਼ਮਣੀ ਨਹੀਂ ਸਾਡੇ ਕਿਸੇ ਨਾਲ।
ਕੱਲੀ ਬੀਜੇਪੀ ਨਾਲ ਹੀ ਆ?
ਕੱਲੀ ਇਹਨਾਂ ਨਾਲ, ਹੋਰ ਸਾਡੀ
ਬੀਜੇਪੀ ਨਾਲ ਇੰਨੀ ਦੁਸ਼ਮਣੀ ਕਾਹਤੋਂ ਬਾਪੂ? ਉਹ ਤਾਂ ਕਹਿੰਦੇ ਸੀ ਕੰਮ ਹੀ ਬਹੁਤ ਕਰਿਆ।
ਸਾਨੂੰ ਥੋੜਾ ਕੰਮ ਤਾਂ ਦਫਾ ਹੁਣ ਕਰੀ ਜਾਂਦਾ, ਅਸੀਂ ਥੋੜਾ ਸਾ ਉੱਥੇ ਦਿੱਲੀ ਬੈਠੇ ਰਹੇ, ਮਰ ਗਏ ਉੱਥੇ ਭੁੱਖੇ ਤੇ ਸਾਨੂੰ ਪਤਾ ਜਿਹੜਾ ਅਸੀਂ ਬੈਠੇ ਰਹੇ ਉੱਥੇ ਹੈਂ।
ਅੱਛਾ।
ਸਾਨੂੰ ਰੱਬ ਨੂੰ ਪਤਾ ਜੋ ਸਾਨੂੰ ਪਤਾ ਹੈ।
ਠੀਕ ਹੈ।
ਹੈਂ, ਪੁੱਛ ਲੈ ਇਹਨੂੰ, 24 ਦਿਨ ਇਕੱਲਾ ਰਿਹਾ ਉੱਥੇ, ਬੱਚਾ ਨਹੀਂ ਸੀ ਕੋਈ।
ਉਹ ਤਾਂ ਕਹਿੰਦੇ ਕਿਸਾਨ ਇੰਜੋਏ ਕਰਦੇ ਇੱਥੇ ਆ ਕੇ, ਕਹਿੰਦੇ ਤੁਸੀਂ ਕਹਿੰਦੇ ਅਸੀਂ ਮਰ ਗਏ।
ਆਹ ਕਰਦੇ ਖਰਚਾ ਸੀ ਸਾਡਾ, ਸਿੱਧਰਾ ਜਿਹਾ ਖਰਚਾ ਹੋਇਆ ਪਿੰਡਾਂ ਦਾ, ਵਾਧੂ ਗੱਲ ਹੈ। ਘਰੋਂ ਪੈਸੇ ਦੇਣੇ ਬਹੁਤ ਔਖੇ ਨੂੰ, ਦੇ ਕੇ ਦੇਖਣ ਸਾਨੂੰ।
ਠੀਕ ਹੈ।
100 ਦਾ ਨੋਟ ਨਹੀਂ ਦਿੱਤਾ ਉਹਨਾਂ ਨੇ ਸਾਨੂੰ ਕਦੇ। ਹੈਂ, ਐਵੇਂ ਵਹਿਮ ਮੈਂ ਤਾਂ ਅਸੀਂ ਨਹੀਂ ਭਰਾ ਪਾਰਟੀ ਵੋਟ ਪੈਣ ਦਿੰਦੇ, ਨਾ ਪੈਣ ਦੇਈਏ।
ਨਾ ਪਾਈਏ ਤੇ ਨਾ ਪੈਣ ਦਿਓ।
ਪੈਣ ਦੇਈਏ, ਜਿੱਥੋਂ ਕੁ ਬੱਸ ਲੱਗਿਆ। ਅੱਜ ਤਾਂ ਮੱਤੜੀ ਵੀ ਮਾਰ ਕਰਦੇ ਆ।
ਠੀਕ ਹੈ।
ਮੈਂ ਤਾਂ ਸਦੂਗੜ੍ਹ ਵੀ ਜਾਂਦਾ, ਉੱਥੇ ਹੀ ਮਾਰ ਕਰਦਾ।
ਬੀਜੇਪੀ ਨੂੰ ਵੋਟ ਨਾ ਪਾਓ।
ਹਾਂ, ਸਾਰੇ ਜਾਂਦਾ ਮੈਂ, ਝੰਡੇ ਝੁੰਡੇ ਸਾਰੇ ਜਾਂਦਾ। ਮੇਰਾ ਲੋਟ ਆ ਲੋਕਾਂ ਦਾ, ਹਰੇਕ ਨੂੰ ਕਹਿੰਦਾ ਵੋਟ ਨਾ ਪਾਓ ਭਾਈ।
ਕਿਵੇਂ ਦੇਖਦੇ ਹੋ ਇਸ ਵਾਰ ਵੀ, ਕੀ ਲੱਗਦਾ ਵੀ?
ਅਸੀਂ ਤਾਂ ਦਸ ਹੀ ਤੇ ਦਸ ਜਿੱਤਾਂਗੇ ਭਾਈ, ਹੋਰ ਸਾਨੂੰ ਪਤਾ ਨਹੀਂ।
10 ਦੀਆਂ 10 ਕਾਂਗਰਸ ਨੂੰ ਆ ਰਹੀਆਂ?
ਹਾਂ, ਹਰਿਆਣੇ ਦੀ ਜਿੱਤਾਂਗੇ।
ਠੀਕ ਹੈ।
ਹੋਰ ਸਾਨੂੰ ਪਤਾ ਨਹੀਂ ਪੰਜਾਬ ਕੀ ਕਰਦਾ ਤੇ ਰਾਜਸਥਾਨ ਕੀ ਕਰਦਾ।
ਪਰ ਹਰਿਆਣੇ ਦੀਆਂ 10 ਨਹੀਂ ਜਾਣ ਦਿੰਦੇ?
ਇੱਕ ਵੀ ਨਹੀਂ ਜਾਂਦੀ ਇਹਨਾਂ ਕੋਲੇ।
ਉਹ ਦਾਅਵਾ ਕਰ ਰਹੇ, ਕਹਿੰਦੇ ਵੀ ਦਸੇ ਦੀਆਂ ਦਸੇ ਬੀਜੇਪੀ ਲੈ ਕੇ ਜਾਊਗੀ।
ਲੈ ਲੈ ਜਾਣ ਤੇ ਧੱਕੇ ਨਾਲ ਲੈ ਜਾਣ, ਲੈ ਜਾਣ। ਵੋਟਾਂ ਨਾਲ ਨਹੀਂ ਜਾਂਦੀਆਂ, ਇਹ ਆਪਣੀ ਸ਼ਰਤ ਹੈ।
ਅੱਛਾ, ਧੱਕੇ ਨਾਲ ਲਿਜਾ ਸਕਦੇ, ਵੋਟਾਂ ਨਾਲ ਨਹੀਂ।
ਹਾਂ, ਉਹ ਗੱਲ ਹੀ ਜਦੋਂ ਹੁਣ ਇੱਥੇ ਡਾਂਗ ਧਰ ਲਈ, ਤੈਨੂੰ ਨਾ ਟੱਪਣ ਦੇ, ਤੂੰ ਕੀ ਕਰੇਗਾ?
ਠੀਕ ਹੈ।
ਹੁਣ ਉਹਦੇ ਮੁੰਡਿਆਂ ਡਾਂਗ ਧਾਰੀ ਲਈ ਵਿਚਾਰਿਆਂ ਨੇ ਤੇ ਟੱਪਣ ਨਹੀਂ ਤਾਂ ਫਿਰ ਕੀ, ਉਹ ਕੀ ਕਰੇ?
ਪਿੰਡ 'ਚ ਨਹੀਂ ਵੜਨ ਦਿੰਦੇ।
ਨਾ ਵੜਨ ਦੀ ਜੀ।
ਪੂਰਾ ਸੁਪੜਾ ਸਾਫ਼ ਕਰਨਾ, ਪੂਰਾ ਮਨ ਬਣਾ ਲਿਆ।
ਸਾਡਾ ਤਾਂ ਚੰਗਾ ਪਿੰਡ ਆ, ਵਧੀਆ। ਹੋਰ ਪਿੰਡ ਥੋੜ੍ਹੀ ਜਿਵੇਂ ਅਸੀਂ ਕਰਦੇ ਹਾਂ, ਜੇ ਐਸ ਲੋਡ ਕਰੀਏ ਤਾਂ ਇਹਨਾਂ ਦਾ ਹੁਣ ਨੂੰ ਤਾਂ ਅਸੀਂ ਊਂ ਹੀ ਭੱਜ ਜਾਂਦੇ ਇੱਥੋਂ ਸਾਰੇ, ਹਰਿਆਣੇ 'ਚ ਭੱਜ ਜਾਂਦੇ, ਜਿਵੇਂ ਸਾਡੇ ਪਿੰਡ ਨੇ ਉਸਤਾ ਕਰੇ ਆ। ਹੁਣ ਸਾਡੇ ਲਵੇ ਲਵੇ ਨਹੀਂ ਕਰਦੇ, ਸਾਡੇ ਨਾਲ ਉਹਨੇ ਸਹਿਯੋਗ ਨਹੀਂ ਦਿੰਦੇ, ਜਾਂ ਨਾ ਅਸੀਂ ਸਹਿਯੋਗ ਦਿੰਦੇ ਹਾਂ। ਚੰਗਾ ਭਾਈ ਵਾਹਿਗੁਰੂ ਦਾ।